ਇੱਕ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਹਰ ਰੋਜ਼ ਸਟੇਸ਼ਨ 'ਤੇ ਆਉਣ-ਜਾਣ ਵਾਲੇ ਯਾਤਰੀਆਂ ਕੋਲੋਂ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਉਸ ਦੀ ਨਜ਼ਰ ਇੱਕ ਲੰਮੇ ਕੱਦ ਦੇ, ਸੂਟ-ਬੂਟ ਪਹਿਨੇ ਹੋਏ ਆਦਮੀ 'ਤੇ ਪਈ। ਭਿਖਾਰੀ ਨੇ ਸੋਚਿਆ, ਜੇ ਇਸ ਆਦਮੀ ਕੋਲੋਂ ਮੰਗਿਆ ਜਾਵੇ ਤਾਂ ਸ਼ਾਇਦ ਚੰਗੀ ਰਕਮ ਮਿਲ ਜਾਵੇਗੀ। ਉਹ ਹੌਲੀ-ਹੌਲੀ ਉਸ ਆਦਮੀ ਕੋਲ ਗਿਆ ਤੇ ਨਿਮਰਤਾ ਨਾਲ ਕਿਹਾ, "ਸਾਹਿਬ, ਕੁਝ ਦੇ ਦਿਓ।" ਉਹ ਆਦਮੀ ਰੁਕਿਆ ਤੇ ਕਹਿਣ ਲੱਗਾ, "ਤੁਸੀਂ ਹਮੇਸ਼ਾ ਮੰਗਦੇ ਰਹਿੰਦੇ ਹੋ, ਕੀ ਤੁਸੀਂ ਕਦੇ ਕਿਸੇ ਨੂੰ ਕੁਝ ਦਿੱਤਾ ਵੀ ਹੈ?" ਇਹ ਸੁਣ ਕੇ ਭਿਖਾਰੀ ਥੋੜ੍ਹਾ ਹੈਰਾਨ ਹੋਇਆ ਅਤੇ ਨਿਮਾਣੇ ਸੁਰ ਵਿੱਚ ਕਹਿੰਦਾ ਹੈ, "ਸਾਹਿਬ, ਮੈਂ ਤਾਂ ਭਿਖਾਰੀ ਹਾਂ। ਮੇਰੇ ਕੋਲ ਆਪਣਾ ਹੀ ਕੁਝ ਨਹੀਂ, ਮੈਂ ਕਿਸੇ ਨੂੰ ਕੀ ਦੇ ਸਕਦਾ ਹਾਂ?" ਉਹ ਲੰਮਾ ਆਦਮੀ ਗੰਭੀਰ ਲਹਿਜੇ ਵਿੱਚ ਕਹਿੰਦਾ ਹੈ, "ਜਦੋਂ ਤੂੰ ਕਿਸੇ ਨੂੰ ਕੁਝ ਦੇ ਹੀ ਨਹੀਂ ਸਕਦਾ ਤਾਂ ਤੈਨੂੰ ਮੰਗਣ ਦਾ ਵੀ ਕੋਈ ਹੱਕ ਨਹੀਂ। ਮੈਂ ਇੱਕ ਵਪਾਰੀ ਹਾਂ, ਮੈਂ ਸਿਰਫ਼ ਲੈਣ-ਦੇਣ 'ਤੇ ਵਿਸ਼ਵਾਸ ਕਰਦਾ ਹਾਂ। ਜੇ ਤੇਰੇ ਕੋਲ ਕੁਝ ਦੇਣ ਜੋਗਾ ਹੋਵੇਗਾ ਤਦ ਹੀ ਮੈਂ ਤੈਨੂੰ ਕੁਝ ਦੇ ਸਕਾਂਗਾ।" ਇਹ ਗੱਲ ਭਿਖਾਰੀ ਦੇ ਦਿਲ ਤੱਕ ਉਤਰ ਗਈ। ਉਹ ਅੰਦਰੋਂ ਹਿੱਲ ਗਿਆ। ਉਹ ਸੋਚਣ ਲੱਗਾ ਕਿ ਸ਼ਾਇਦ ਉਸ ਨੂੰ ਵਧੀਕ ਭੀਖ ਇਸ ਕਰਕੇ ਨਹੀਂ ਮਿਲਦੀ ਕਿਉਂਕਿ ਉਹ ਬਦਲੇ ਵਿੱਚ ਕਿਸੇ ਨੂੰ ਕੁਝ ਦਿੰਦਾ ਹੀ ਨਹੀਂ। ਪਰ ਫਿਰ ਉਸ ਦੇ ਮਨ ਵਿੱਚ ਸਵਾਲ ਉੱਠਿਆ, ਮੈਂ ਕੀ ਦੇ ਸਕਦਾ ਹਾਂ? ਮੈਂ ਤਾਂ ਇੱਕ ਭਿਖਾਰੀ ਹਾਂ। ਦੋ ਦਿਨ ਉਹ ਇਹੀ ਸੋਚਦਾ ਰਿਹਾ ਕਿ ਭੀਖ ਦੇ ਬਦਲੇ ਉਹ ਕੀ ਦੇ ਸਕਦਾ ਹੈ। ਤੀਸਰੇ ਦਿਨ ਜਦੋਂ ਉਹ ਰੇਲਵੇ ਸਟੇਸ਼ਨ 'ਤੇ ਬੈਠਾ ਹੋਇਆ ਸੀ ਤਾਂ ਅਚਾਨਕ ਉਸ ਦੀ ਨਜ਼ਰ ਸਟੇਸ਼ਨ 'ਤੇ ਲੱਗੇ ਬੂਟਿਆਂ ਅਤੇ ਉਹਨਾਂ 'ਤੇ ਖਿਲੇ ਸੋਹਣੇ ਫੁੱਲਾਂ 'ਤੇ ਪਈ। ਉਸ ਨੇ ਮਨ ਵਿੱਚ ਸੋਚਿਆ, ਕਿਉਂ ਨਾ ਮੈਂ ਭੀਖ ਦੇ ਬਦਲੇ ਲੋਕਾਂ ਨੂੰ ਫੁੱਲ ਹੀ ਦੇ ਦਿਆ ਕਰਾਂ। ਅਗਲੇ ਦਿਨ ਤੋਂ ਉਹ ਸਟੇਸ਼ਨ 'ਤੇ ਲੱਗੇ ਬੂਟਿਆਂ ਤੋਂ ਕੁਝ ਫੁੱਲ ਤੋੜ ਲਿਆ ਕਰਦਾ। ਹੁਣ ਜਦੋਂ ਉਹ ਟ੍ਰੇਨ ਵਿੱਚ ਭੀਖ ਮੰਗਣ ਜਾਂਦਾ ਅਤੇ ਕੋਈ ਯਾਤਰੀ ਉਸ ਨੂੰ ਪੈਸੇ ਦਿੰਦਾ ਤਾਂ ਉਹ ਉਸ ਦੇ ਬਦਲੇ ਇੱਕ-ਦੋ ਫੁੱਲ ਉਸ ਦੇ ਹੱਥ 'ਤੇ ਰੱਖ ਦਿੰਦਾ। ਲੋਕ ਉਹ ਫੁੱਲ ਖੁਸ਼ੀ-ਖੁਸ਼ੀ ਕਬੂਲ ਕਰ ਲੈਂਦੇ। ਥੋੜ੍ਹੇ ਹੀ ਦਿਨਾਂ ਵਿੱਚ ਉਸ ਨੇ ਮਹਿਸੂਸ ਕੀਤਾ ਕਿ ਹੁਣ ਲੋਕ ਪਹਿਲਾਂ ਨਾਲੋਂ ਕਾਫ਼ੀ ਵੱਧ ਪੈਸੇ ਦੇਣ ਲੱਗ ਪਏ ਸਨ। ਇਹ ਉਸ ਦੀ ਰੋਜ਼ ਦੀ ਆਦਤ ਬਣ ਗਈ। ਜਦੋਂ ਤੱਕ ਉਸ ਕੋਲ ਫੁੱਲ ਹੁੰਦੇ, ਉਸ ਨੂੰ ਵਧੇਰੇ ਪੈਸੇ ਮਿਲਦੇ, ਪਰ ਜਿਵੇਂ ਹੀ ਫੁੱਲ ਖ਼ਤਮ ਹੋ ਜਾਂਦੇ, ਪੈਸੇ ਮਿਲਣੇ ਵੀ ਘੱਟ ਹੋ ਜਾਂਦੇ। ਇੱਕ ਦਿਨ ਅਚਾਨਕ ਉਸ ਦੀ ਨਜ਼ਰ ਉਸੇ ਲੰਮੇ ਆਦਮੀ 'ਤੇ ਪਈ, ਜੋ ਫਿਰ ਤੋਂ ਟ੍ਰੇਨ ਵਿੱਚ ਬੈਠਾ ਹੋਇਆ ਸੀ। ਭਿਖਾਰੀ ਹੌਸਲਾ ਕਰਕੇ ਉਸ ਕੋਲ ਗਿਆ ਅਤੇ ਨਿਮਰਤਾ ਨਾਲ ਕਹਿੰਦਾ ਹੈ, "ਸਾਹਿਬ, ਅੱਜ ਮੇਰੇ ਕੋਲ ਤੁਹਾਡੇ ਲਈ ਕੁਝ ਹੈ, ਇਹ ਫੁੱਲ। ਤੁਸੀਂ ਮੈਨੂੰ ਭੀਖ ਦਿਓ ਤੇ ਮੈਂ ਤੁਹਾਨੂੰ ਇਹ ਫੁੱਲ ਦੇਵਾਂਗਾ।"
ਉਹ ਆਦਮੀ ਹੌਲੀ ਜਿਹੀ ਮੁਸਕਾਨ ਨਾਲ ਉਸ ਨੂੰ ਪੈਸੇ ਦਿੰਦਾ ਹੈ ਅਤੇ ਭਿਖਾਰੀ ਬਦਲੇ ਵਿੱਚ ਉਸ ਦੇ ਹੱਥ ਵਿੱਚ ਫੁੱਲ ਰੱਖ ਦਿੰਦਾ ਹੈ। ਉਹ ਆਦਮੀ ਹੱਸ ਕੇ ਕਹਿੰਦਾ, "ਵਾਹ, ਅੱਜ ਤਾਂ ਤੂੰ ਮੇਰੇ ਵਰਗਾ ਵਪਾਰੀ ਬਣ ਗਿਆ ਹੈ।" ਇਹ ਗੱਲ ਸੁਣ ਕੇ ਭਿਖਾਰੀ ਦਾ ਮਨ ਖੁਸ਼ੀ ਨਾਲ ਭਰ ਜਾਂਦਾ ਹੈ। ਉਸ ਦੀਆਂ ਅੱਖਾਂ ਵਿੱਚ ਅਚਾਨਕ ਚਮਕ ਆ ਜਾਂਦੀ ਹੈ। ਉਸ ਦੇ ਅੰਦਰ ਇੱਕ ਨਵੀਂ ਸੋਚ ਜਨਮ ਲੈਂਦੀ ਹੈ, ਮੈਂ ਵੀ ਕੁਝ ਬਣ ਸਕਦਾ ਹਾਂ। ਉਹ ਟ੍ਰੇਨ ਤੋਂ ਉਤਰਦਾ ਹੈ, ਉੱਪਰ ਅਸਮਾਨ ਵੱਲ ਤੱਕਦਾ ਹੈ ਅਤੇ ਅੰਦਰੋਂ ਇੱਕ ਆਵਾਜ਼ ਉੱਠਦੀ ਹੈ, ਮੈਂ ਭਿਖਾਰੀ ਨਹੀਂ ਹਾਂ, ਮੈਂ ਵਪਾਰੀ ਹਾਂ, ਮੈਂ ਵੀ ਅਮੀਰ ਬਣ ਸਕਦਾ ਹਾਂ। ਪਰ ਅਗਲੇ ਦਿਨ ਉਹ ਭਿਖਾਰੀ ਸਟੇਸ਼ਨ 'ਤੇ ਕਿਤੇ ਵੀ ਨਜ਼ਰ ਨਹੀਂ ਆਇਆ। ਜਿਵੇਂ ਉਸ ਨੂੰ ਫੁੱਲਾਂ ਦੇ ਬਦਲੇ ਵੱਧ ਪੈਸੇ ਮਿਲੇ ਸਨ, ਹੌਲੀ-ਹੌਲੀ ਉਸ ਨੇ ਉਹਨਾਂ ਪੈਸਿਆਂ ਨਾਲ ਛੋਟੇ-ਛੋਟੇ ਵਪਾਰ ਸ਼ੁਰੂ ਕੀਤੇ, ਕਾਮਯਾਬੀ ਮਿਲਣੀ ਸ਼ੁਰੂ ਹੋ ਗਈ, ਕਿਉਂਕਿ ਅੰਦਰ ਵਿਸ਼ਵਾਸ ਬਣ ਗਿਆ ਸੀ ਕਿ ਮੈਂ ਭਿਖਾਰੀ ਨਹੀਂ, ਵਪਾਰੀ ਹਾਂ। ਉਸ ਦੀ ਉੱਚੀ ਸੋਚ ਨੇ ਉਸ ਨੂੰ ਇੱਕ ਦਿਨ ਅਸਲ ਵਿੱਚ ਇੱਕ ਛੋਟਾ ਵਪਾਰੀ ਬਣਾ ਦਿੱਤਾ। ਹੌਲੀ-ਹੌਲੀ ਉਸ ਦਾ ਕਾਰੋਬਾਰ ਵਧਣ ਲੱਗਾ। ਛੇ ਮਹੀਨੇ ਬਾਅਦ ਉਸੇ ਰੇਲਵੇ ਸਟੇਸ਼ਨ 'ਤੇ ਦੋ ਸੂਟ ਬੂਟ ਪਹਿਨੇ ਆਦਮੀ ਇੱਕੋ ਟ੍ਰੇਨ ਵਿੱਚ ਸਫ਼ਰ ਕਰ ਰਹੇ ਸਨ। ਉਹਨਾਂ ਦੋਨਾਂ ਵਿੱਚੋਂ ਇੱਕ ਆਦਮੀ ਦੂਜੇ ਵੱਲ ਮੁੜ ਕੇ ਪੁੱਛਦਾ ਹੈ, ਕੀ ਤੁਸੀਂ ਮੈਨੂੰ ਪਛਾਣਿਆ? ਦੂਜਾ ਆਦਮੀ ਹਲਕਾ ਜਿਹਾ ਹੱਸ ਕੇ ਕਹਿੰਦਾ ਹੈ, ਨਹੀਂ, ਅਸੀਂ ਤਾਂ ਪਹਿਲੀ ਵਾਰ ਮਿਲੇ ਹਾਂ। ਉਹ ਪਹਿਲਾ ਆਦਮੀ ਸ਼ਾਂਤ ਪਰ ਯਕੀਨ ਨਾਲ ਕਹਿੰਦਾ ਹੈ, ਨਹੀਂ ਸਾਹਿਬ, ਇਹ ਸਾਡੀ ਤੀਸਰੀ ਮੁਲਾਕਾਤ ਹੈ। ਪਹਿਲੀ ਵਾਰ ਤੁਸੀਂ ਮੈਨੂੰ ਉਹ ਗੱਲ ਕਹੀ ਸੀ ਜਿਸ ਨੇ ਮੈਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਦੂਜੀ ਵਾਰ ਤੁਸੀਂ ਮੇਰੇ ਕੋਲੋਂ ਫੁੱਲ ਖਰੀਦੇ ਸਨ। ਮੈਂ ਉਹੀ ਭਿਖਾਰੀ ਹਾਂ। ਇਹ ਸੁਣ ਕੇ ਦੂਜਾ ਆਦਮੀ ਹੈਰਾਨ ਰਹਿ ਜਾਂਦਾ ਹੈ ਅਤੇ ਧਿਆਨ ਨਾਲ ਉਸ ਦੇ ਚਿਹਰੇ ਵੱਲ ਤੱਕ ਕੇ ਕਹਿੰਦਾ ਹੈ, ਹਾਂ, ਹੁਣ ਯਾਦ ਆਇਆ। ਤੂੰ ਉਹੀ ਭਿਖਾਰੀ ਹੈ ਜਿਸ ਨੂੰ ਮੈਂ ਪਹਿਲੀ ਵਾਰ ਪੈਸੇ ਨਹੀਂ ਦਿੱਤੇ ਸਨ ਤੇ ਦੂਜੀ ਵਾਰ ਫੁੱਲ ਲਏ ਸਨ। ਪਰ ਅੱਜ ਤੂੰ ਸੂਟ ਬੂਟ ਵਿੱਚ, ਇਹ ਸਭ ਕਿਵੇਂ? ਉਹ ਪਹਿਲਾ ਆਦਮੀ ਆਤਮ ਵਿਸ਼ਵਾਸ ਨਾਲ ਮੁਸਕਰਾਉਂਦਾ ਹੋਇਆ ਕਹਿਣ ਲੱਗਾ, ਅੱਜ ਮੈਂ ਇੱਕ ਵਪਾਰੀ ਬਣ ਚੁੱਕਾ ਹਾਂ। ਤੁਹਾਡੀ ਇੱਕ ਗੱਲ ਨੇ ਮੇਰੀ ਪੂਰੀ ਜ਼ਿੰਦਗੀ ਬਦਲ ਦਿੱਤੀ। ਤੁਸੀਂ ਮੈਨੂੰ ਸਿਖਾਇਆ ਸੀ ਕਿ ਕੁਝ ਪਾਉਣ ਲਈ ਪਹਿਲਾਂ ਕੁਝ ਦੇਣਾ ਪੈਂਦਾ ਹੈ। ਉਹ ਆਦਮੀ ਅੱਗੇ ਕਹਿੰਦਾ ਹੈ, ਦੂਜੀ ਵਾਰ ਤੁਸੀਂ ਮੈਨੂੰ ਇਹ ਅਹਿਸਾਸ ਕਰਵਾਇਆ ਸੀ ਕਿ ਮੈਂ ਸਿਰਫ ਇੱਕ ਭਿਖਾਰੀ ਨਹੀਂ, ਮੈਂ ਵੀ ਇੱਕ ਵਪਾਰੀ ਹਾਂ। ਉਸ ਦਿਨ ਤੋਂ ਬਾਅਦ ਮੈਂ ਆਪਣੇ ਹਰ ਕੰਮ ਨੂੰ ਬਿਜ਼ਨਸ ਮਾਈਂਡਸੈੱਟ ਨਾਲ ਸੋਚਣਾ ਸ਼ੁਰੂ ਕਰ ਦਿੱਤਾ। ਜੋ ਵੀ ਪੈਸਾ ਮੇਰੇ ਕੋਲ ਇਕੱਠਾ ਹੁੰਦਾ ਸੀ, ਮੈਂ ਉਸ ਨਾਲ ਹੋਰ ਫੁੱਲ ਖਰੀਦ ਲੈਂਦਾ ਸੀ। ਹੌਲੀ-ਹੌਲੀ ਇਹ ਸੋਚ ਮੇਰੀ ਤਾਕਤ ਬਣ ਗਈ ਤੇ ਅੱਜ ਮੈਂ ਇੱਕ ਬਿਜ਼ਨਸ ਅੰਪਾਇਰ ਖੜ੍ਹਾ ਕਰ ਚੁੱਕਾ ਹਾਂ।
ਕਹਾਣੀ ਦਾ ਸਾਰ ਸਾਫ਼ ਹੈ। ਜ਼ਿੰਦਗੀ ਵਿੱਚ ਕੁਝ ਪਾਉਣ ਲਈ ਪਹਿਲਾਂ ਕੁਝ ਦੇਣਾ ਪੈਂਦਾ ਹੈ। ਜੇ ਤੁਹਾਡੀ ਸੋਚ ਵੱਡੀ ਹੈ, ਜੇ ਸੋਚ ਵਿੱਚ ਬਦਲਾਅ ਆ ਜਾਵੇ ਤਾਂ ਜ਼ਿੰਦਗੀ ਵੀ ਬਦਲ ਸਕਦੀ ਹੈ। ਆਪਣੇ ਆਪ ਨੂੰ ਕਦੇ ਵੀ ਛੋਟਾ ਨਾ ਸਮਝੋ। ਤੁਸੀਂ ਜੋ ਸੋਚ ਸਕਦੇ ਹੋ, ਉਹ ਬਣ ਵੀ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲੋ। ਸਾਡੇ ਚੈਨਲ Punjabi Rooh ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।